ਓਮ ਸ਼੍ਰੀ ਗਣੇਸ਼ਾਏ ਨਮः। ਓਮ ਸ਼੍ਰੀ ਦੁਰਗਾ ਦੇਵ്ਯੈ ਨਮੋ ਨਮः। ਯਾ ਦੇਵੀ ਸਰਵਭੂਤੇਸ਼ੁ ਕੂਸ਼ਮਾਂਡਾਏ ਸੰਸਥਿਤਾ, ਨਮਸਤਸਯੈ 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 ਨਮੋ ਨਮः। ਅੱਜ ਸ਼ਾਰਦੀय ਨਵਰਾਤਰੇ ਦੇ ਚਤੁਰਥ ਨਵਰਾਤਰੇ ਦੇ ਪਾਵਨ ਉਪਲਕਸ਼ ਦੇ ਉੱਪਰ ਮੈਂ ਆਪ ਸਭ ਨੂੰ ਲੱਖ ਲੱਖ ਵਧਾਈਆਂ ਦਿੰਦਾ। ਮਾਂ ਭਗਵਤੀ ਜੀ ਦਾ ਚੌਥਾ ਸਵਰੂਪ ਮਾਂ ਕੂਸ਼ਮਾਂਡਾ, ਜਿਸ ਦੇ ਧਿਆਨ ਮਾਤਰ ਦੇ ਨਾਲ ਹੀ ਤੁਹਾਨੂੰ ਸਾਰੀਆਂ ਸਿੱਧੀਆਂ, ਸਾਰੀਆਂ ਨਿਧੀਆਂ ਪ੍ਰਾਪਤ ਹੁੰਦੀਆਂ ਹਨ। ਤੁਹਾਡੇ ਮਨ ਦਾ ਸ਼ੋਕ, ਮਨ ਸੰਤਾਪ, ਭੈ ਔਰ ਉਦਾਸੀ ਦੂਰ ਹੁੰਦੀ ਹੈ ਔਰ ਧਨ, ਸੰਪਤੀ, ਯਸ਼, ਕੀਰਤੀ, ਐਸ਼ਵਰਯ ਦੀ ਪ੍ਰਾਪਤੀ ਹੁੰਦੀ ਹੈ। ਮਾਂ ਭਗਵਤੀ ਤੁਹਾਡੇ ਸਾਰਿਆਂ ਦੇ ਉੱਪਰ ਆਪਣੀ ਸੰਪੂਰਨ ਕਿਰਪਾ ਦ੍ਰਿਸ਼ਟੀ ਬਣਾਏ ਰੱਖੇ। ਇਹੀ ਅੱਜ ਮਾਂ ਭਗਵਤੀ ਜੀ ਦੇ ਚਤੁਰਥ ਨਵਰਾਤਰੇ ਦੇ ਉੱਪਰ ਇਹ ਮੈਂ ਕਾਮਨਾ ਕਰਦਾ ਹਾਂ। ਮਾਂ ਭਗਵਤੀ ਜੀ ਦਾ ਕੂਸ਼ਮਾਂਡਾ ਸਵਰੂਪ ਉਹ ਸਵਰੂਪ ਹੈ ਜਿਸ ਦੇ ਅਸ਼ਟ ਭੁਜਾਵਾਂ ਨੇ। ਮਾਂ ਭਗਵਤੀ ਸ਼ੇਰਾਂ ਦੀ ਸਵਾਰੀ ਕਰਦੀ ਹੈ। ਇਹਨਾਂ ਹੱਥਾਂ ਦੇ ਵਿੱਚ ਮਾਂ ਭਗਵਤੀ ਸ਼ੰਖ, ਚੱਕਰ, ਗਦਾ, ਪਦਮ, ਧਨੁਸ਼, ਕਮਲ, ਵਰਦਹਸਤ ਔਰ ਜਪਮਾਲਾ ਧਾਰਨ ਕਰਦੀ ਹੈ। ਇਸ ਜਪਮਾਲਾ ਦੇ ਧਿਆਨ ਮਾਤਰ ਦੇ ਨਾਲ ਹੀ ਸਾਧਕ ਨੂੰ ਅਸ਼ਟ ਸਿੱਧੀਆਂ, ਨੌ ਨਿਧੀਆਂ ਔਰ ਹਰ ਤਰ੍ਹਾਂ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ ਹਨ। ਮਾਂ ਭਗਵਤੀ ਜੀ ਉਹੀ ਭਗਵਤੀ ਹੈ ਜਿਨ੍ਹਾਂ ਦਾ ਅਸੀਂ ਸਵਰੂਪ ਆਮ ਤੌਰ ਤੇ ਘਰਾਂ ਦੇ ਵਿੱਚ ਅਸ਼ਟਭੁਜੀ ਰੂਪ ਦੇ ਵਿੱਚ ਦੇਖਦੇ ਹਾਂ। ਇਹ ਉਹੀ ਕੁਸ਼ਮਾਂਡਾ ਭਗਵਤੀ ਹੈ ਜਿਨ੍ਹਾਂ ਨੂੰ ਅਸੀਂ ਸ਼ੇਰਾਂ ਵਾਲੀ ਮਾਤਾ ਕਹਿੰਦੇ ਹਾਂ। ਹਰ ਜੋਤ ਦੇ ਵਿੱਚ, ਹਰ ਘਰ ਦੇ ਵਿੱਚ ਅਸੀਂ ਜਦੋਂ ਵੀ ਭਗਵਤੀ ਜੀ ਦਾ ਧਿਆਨ ਕਰਦੇ ਹਾਂ ਤਾਂ ਸਾਨੂੰ ਇੱਕੋ ਇੱਕ ਸਵਰੂਪ ਅਸ਼ਟਭੁਜੀ ਦੁਰਗਾ ਦੇਵੀ ਦਾ ਸਰੂਪ ਨਜ਼ਰ ਹੀ ਆਉਂਦਾ ਹੈ। ਮਾਂ ਭਗਵਤੀ ਜੀ ਕੂਸ਼ਮਾਂਡਾ ਜੀ ਦੇ ਬਾਰੇ ਸ਼ਰੂਤੀਆਂ, ਸ਼ਾਸਤਰਾਂ ਦੇ ਔਰ ਸੰਤ ਜਨਾਂ ਨੇ ਇਹ ਕਿਹਾ ਹੈ ਕਿ ਜਦੋਂ ਸ੍ਰਿਸ਼ਟੀ ਨਹੀਂ ਸੀ, ਇਸ ਬ੍ਰਹਮਾਂਡ ਨਾਮ ਦੀ ਕੋਈ ਚੀਜ਼ ਨਹੀਂ ਸੀ, ਤਾਂ ਮਾਤਾ ਉਹ ਸ਼ਕਤੀ ਹੈ ਜਿਸ ਸ਼ਕਤੀ ਨੇ ਇਸ ਸ੍ਰਿਸ਼ਟੀ ਦੀ, ਇਸ ਬ੍ਰਹਮੰਡ ਦੀ ਰਚਨਾ ਕੀਤੀ ਹੈ। ਮਾਂ ਭਗਵਤੀ ਜੀ ਦੇ ਕੇਵਲ ਇੱਕ ਮੁਸਕਾਨ ਮਾਤਰ ਦੇ ਨਾਲ ਹੀ, ਉਹਨਾਂ ਦੇ ਹੋਠਾਂ ਦੀ ਮੁਸਕਾਨ ਦੇ ਨਾਲ ਹੀ ਇਸ ਸ੍ਰਿਸ਼ਟੀ ਦੀ ਰਚਨਾ ਹੋਈ ਹੈ। ਇਸੇ ਲਈ ਮਾਂ ਭਗਵਤੀ ਜੀ ਨੂੰ ਕੂਸ਼ਮਾਂਡਾ ਕਿਹਾ ਜਾਂਦਾ ਹੈ। ਮਾਂ ਭਗਵਤੀ ਜੀ ਦੀ ਅਨੇਕੋ ਅਨੇਕ ਵਿਧੀਆਂ ਨੇ ਪੂਜਾ ਕਰਨੇ ਦੀਆਂ। ਮਾਂ ਭਗਵਤੀ ਵਿਧੀਆਂ ਤੋਂ ਵੀ ਪਰੇ ਹੈ। ਅਗਰ ਅਸੀਂ ਸੱਚੇ ਮਨ ਦੇ ਨਾਲ ਮਾਂ ਭਗਵਤੀ ਜੀ ਦਾ ਧਿਆਨ ਕਰਦੇ ਹਾਂ, ਉਹਨਾਂ ਦਾ ਸਮਰਨ ਕਰਦੇ ਹਾਂ, ਫਿਰ ਸਾਨੂੰ ਜੋਤ ਦੀ ਵੀ ਜ਼ਰੂਰਤ ਨਹੀਂ ਹੈ ਕਿ ਜੇ ਸਾਡੇ ਮਨ ਦੇ ਵਿੱਚ ਮਾਂ ਭਗਵਤੀ ਜੀ ਦੇ ਪ੍ਰਤੀ ਸੱਚੀ ਜੋਤ ਜਗੀ ਹੈ ਤਾਂ ਅਸੀਂ ਜੋਤ ਦੀ ਵੀ ਜ਼ਰੂਰਤ ਨਹੀਂ ਹੁੰਦੀ ਹੈ। ਪਰ ਫਿਰ ਵੀ ਜਦੋਂ ਅਸੀਂ ਇੱਕ ਧਿਆਨ ਲਗਾਉਣਾ ਹੁੰਦਾ ਹੈ, ਸਾਨੂੰ ਇੱਕ ਜਗ੍ਹਾ ਦੀ ਜ਼ਰੂਰਤ ਪੈਂਦੀ ਹੈ ਜਿਸ ਦੇ ਵਿੱਚ ਬੈਠ ਕੇ ਅਸੀਂ ਧਿਆਨ ਲਗਾਈਏ। ਜਿਵੇਂ ਸਿੱਖਿਆ ਲੈਣ ਦੇ ਲਈ ਸਾਨੂੰ ਸਕੂਲ ਦੀ ਜ਼ਰੂਰਤ ਪੈਂਦੀ ਹੈ, ਹੋਰ ਕੰਮ ਕਰਨ ਲਈ ਅਗਰ ਕੋਈ ਅਸੀਂ ਸਮਾਨ ਖਰੀਦਣਾ ਤਾਂ ਸਾਨੂੰ ਦੁਕਾਨ ਦੀ ਜ਼ਰੂਰਤ ਪੈਂਦੀ ਹੈ। ਇਸੇ ਤਰ੍ਹਾਂ ਮਾਂ ਭਗਵਤੀ ਜੀ ਦਾ, ਆਪਣੇ ਅਰਾਧੇ ਦਾ, ਆਪਣੇ ਇਸ਼ਟ ਦਾ ਧਿਆਨ ਕਰਨ ਲਈ ਸਾਨੂੰ ਇੱਕ ਖਾਸ ਜਗ੍ਹਾ ਦੀ, ਇੱਕ ਖਾਸ ਮੰਤਵ ਦੇ ਲਈ ਉਸ ਇੱਕ ਖਾਸ ਚਿੰਨ੍ਹਾਂ ਦੀ ਜ਼ਰੂਰਤ ਪੈਂਦੀ ਹੈ। ਮਾਂ ਭਗਵਤੀ ਜੋਤੀ ਸਰੂਪ ਹੈ, ਇਸੇ ਜੋਤੀ ਨੇ ਪੂਰੇ ਬ੍ਰਹਮੰਡ ਦੀ ਰਚਨਾ ਕੀਤੀ ਹੈ। ਇਹੀ ਜੋਤੀ ਮਾਂ ਭਗਵਤੀ ਜਵਾਲਾ ਦੇਵੀ, ਮਾਂ ਨੈਣਾ ਦੇਵੀ, ਇਹੀ ਕੂਸ਼ਮੰਡਾ ਹੈ। ਮਾਂ ਭਗਵਤੀ ਆਪ ਨੂੰ ਸਾਰੀਆਂ ਸੁੱਖ ਸਮਰਿੱਧੀਆਂ ਪ੍ਰਦਾਨ ਕਰੇ, ਯਹੀ ਮੈਂ ਅੱਜ ਚੌਥੇ ਨਵਰਾਤਰੇ ਦੇ ਉੱਪਰ ਮੰਗਲ ਕਾਮਨਾ ਕਰਦਾ ਹਾਂ। ਮਾਂ ਭਗਵਤੀ ਜੀ ਨੂੰ ਅੱਜ ਤੁਸੀਂ ਕਿਸੇ ਵੀ ਦੁੱਧ ਦੀ ਬਣੀ ਹੋਈ ਚੀਜ਼ ਦਾ ਭੋਗ ਲਗਾਉਣਾ ਹੈ ਔਰ ਉਹਨਾਂ ਚੀਜ਼ਾਂ ਨੂੰ ਭੋਗ ਲਗਾ ਕੇ ਆਪ ਵੀ ਖਾਣਾ ਹੈ। ਔਰ ਅਗਰ ਤੁਹਾਨੂੰ ਆਪਣੇ ਆਸ-ਪਾਸ ਕੋਈ ਲੋੜਵੰਦ, ਜ਼ਰੂਰਤਮੰਦ ਜਾਂ ਕੋਈ ਅਜਿਹਾ ਵਿਅਕਤੀ ਦਿਖਾਈ ਦਿੰਦਾ ਹੈ ਜਿਸ ਨੇ ਇਹਨਾਂ ਚੀਜ਼ਾਂ ਦੀ ਥੋੜ ਹੈ, ਤਾਂ ਉਹ ਚੀਜ਼, ਦੁੱਧ ਦੀ ਬਣੀ ਹੋਈ ਚੀਜ਼ ਉਹਨਾਂ ਦੇ ਵਿੱਚ ਵੱਧ ਤੋਂ ਵੱਧ ਵਿਤਰਿਤ ਕਰੋ ਤਾਂ ਕਿ ਭਗਵਤੀ ਜੀ ਦਾ ਪ੍ਰਸ਼ਾਦ ਸਾਰੇ ਲੋਕਾਂ ਤੱਕ ਪਹੁੰਚ ਸਕੇ। ਹਰ ਇੱਕ ਵਿਅਕਤੀ, ਹਰ ਇੱਕ ਬੰਦਾ ਉਸ ਪ੍ਰਸ਼ਾਦ ਨੂੰ ਖਾ ਕੇ ਆਪਣਾ ਜੀਵਨ ਸਫਲ ਕਰ ਸਕੇ। ਮਾਂ ਭਗਵਤੀ ਜੀ ਨੂੰ ਤੁਸੀਂ ਦਹੀਂ ਦਾ ਭੋਗ ਵੀ ਲਗਾ ਸਕਦੇ ਹਾਂ। ਦਹੀਂ ਅਗਰ ਦੇਸੀ ਗਾਏ ਦਾ, ਕਾਮਧੇਨੂ ਗਾਏ ਦਾ, ਕਪਿਲਾ ਗਾਏ ਦਾ ਹੋਵੇ ਤਾਂ ਬਹੁਤ ਉੱਤਮ ਹੈ। ਕਹਿਣ ਦਾ ਭਾਵ ਹੈ, ਜੋ ਵੀ ਚੀਜ਼ ਤੁਸੀਂ ਭਗਵਤੀ ਜੀ ਨੂੰ ਅਰਪਣ ਕਰਨੀ ਹੈ ਉਹ ਬਿਲਕੁਲ ਸ਼ੁੱਧ ਔਰ ਸਾਤਵਿਕ ਹੋਵੇ। ਵੈਸੇ ਤਾਂ ਜਦੋਂ ਤੁਸੀਂ ਆਪਣੀ ਸ਼ਰਧਾ ਦੇ ਨਾਲ ਭਗਵਤੀ ਜੀ ਨੂੰ ਇੱਕ ਫੁੱਲ ਵੀ ਅਰਪਣ ਕਰ ਦੇਣਾ ਹੈ, ਭਗਵਤੀ ਜੀ ਨੇ ਉਸੇ ਚੀਜ਼ ਤੋਂ ਪ੍ਰਸੰਨ ਹੋ ਜਾਣਾ ਹੈ। ਬਾਬਾ ਤੁਲਸੀਦਾਸ ਜੀ ਨੇ ਸ਼੍ਰੀ ਰਾਮਚਰਿਤ ਮਾਨਸ ਦੇ ਵਿੱਚ ਲਿਖਿਆ ਹੈ ਕਿ ਨਿਰਮਲ ਮਨ ਜਨ ਸੋ ਮੋਹਿ ਪਾਵਾ, ਮੋਹਿ ਕਪਟ ਛਲ ਛਿਦਰ ਨਾ ਭਾਵਾ। ਭਗਵਾਨ ਸ਼੍ਰੀ ਰਾਮ ਕਹਿੰਦੇ ਨੇ ਕਿ ਮੈਨੂੰ ਤਾਂ ਉਹੀ ਬੰਦਾ ਪ੍ਰਿਯ ਹੈ ਜਿਸ ਦਾ ਮਨ ਨਿਰਮਲ ਹੈ, ਜਿਸ ਦੇ ਮਨ ਦੇ ਵਿੱਚ ਕਪਟ ਹੈ, ਛਲ ਹੈ, ਛਿਦਰ ਹੈ, ਫਿਰ ਚਾਹੇ ਉਹ ਲੱਖ ਦਿਖਾਵਾ ਕਰੇ, ਮੈਨੂੰ ਉਹ ਕਦੀ ਵੀ ਭਾਂਦਾ ਨਹੀਂ ਹੈ। ਸੋ ਤੁਸੀਂ ਸਾਰਿਆਂ ਨੇ ਆਪਣੇ ਮਨ ਨੂੰ ਨਿਰਮਲ ਕਰਕੇ ਮਾਂ ਭਗਵਤੀ ਜੀ ਦੇ ਚਰਨਾਂ ਦਾ ਧਿਆਨ ਕਰਕੇ, ਆਪਣੇ ਆਪਣੇ ਇਸ਼ਟ, ਆਪਣੇ ਆਪਣੇ ਅਰਾਧੇ ਦਾ ਧਿਆਨ ਕਰਕੇ ਮਾਂ ਭਗਵਤੀ ਜੀ ਦਾ ਅੱਜ ਆਰਾਧਨ ਕਰਨਾ ਹੈ, ਕਿਉਂਕਿ ਚਤੁਰਥ ਸਵਰੂਪ, ਚੌਥਾ ਸਵਰੂਪ ਮਾਂ ਭਗਵਤੀ ਦਾ ਚਾਰੋਂ ਦਿਸ਼ਾਵਾਂ ਤੋਂ ਤੁਹਾਨੂੰ ਖੁਸ਼ੀਆਂ ਪ੍ਰਦਾਨ ਕਰੇਗਾ, ਚਾਰੋਂ ਦਿਸ਼ਾਵਾਂ ਨੂੰ ਸੁਰੱਖਿਆ ਪ੍ਰਦਾਨ ਕਰੇਗਾ। ਤੁਹਾਨੂੰ ਹੀ ਨਹੀਂ, ਤੁਹਾਡੇ ਘਰ ਨੂੰ ਹੀ ਨਹੀਂ, ਤੁਹਾਡੇ ਮੁਹੱਲੇ ਨੂੰ ਨਹੀਂ, ਤੁਹਾਡੇ ਪਿੰਡ ਨੂੰ, ਤੁਹਾਡੇ ਸ਼ਹਿਰ ਨੂੰ, ਤੁਹਾਡੇ ਪ੍ਰਦੇਸ਼ ਨੂੰ, ਤੁਹਾਡੇ ਦੇਸ਼ ਨੂੰ ਔਰ ਇਸ ਪੂਰੇ ਸੰਸਾਰ ਨੂੰ ਆਪਣੇ ਸੁਰੱਖਿਆ ਕਵਚ ਦੇ ਵਿੱਚ ਮਾਂ ਭਗਵਤੀ ਜੀ ਦਾ ਇਹ ਚੌਥਾ ਸਵਰੂਪ, ਇਹ ਅਸ਼ਟਭੁਜੀ ਸਵਰੂਪ, ਇਹ ਸ਼ੇਰ ਦੀ ਸਵਾਰੀ ਵਾਲਾ ਸਵਰੂਪ ਸਭ ਨੂੰ ਖੁਸ਼ੀਆਂ ਦੇਵੇਗਾ, ਸੁਰੱਖਿਆ ਦੇਵੇਗਾ। ਤੇ ਮਾਂ ਭਗਵਤੀ ਜਿਨ੍ਹਾਂ ਦਾ ਉਦੇਸ਼, ਜਿਨ੍ਹਾਂ ਦੀ ਭਗਤੀ ਦਾ ਉਦੇਸ਼, ਜਿਨ੍ਹਾਂ ਦੀ ਚਰਨਾਂ ਦੀ ਧਿਆਨ ਦਾ ਉਦੇਸ਼ ਕੇਵਲ ਔਰ ਕੇਵਲ ਮਾਤਰ ਮੋਕਸ਼ ਹੈ। ਅੱਜ ਤੁਸੀਂ ਅਗਰ ਸੱਚੇ ਮਨ ਦੇ ਨਾਲ ਕਿਸੇ ਵੀ ਸਮੇਂ ਕਿਸੇ ਵੀ ਸਮੇਂ ਭਗਵਤੀ ਜੀ ਦਾ ਆਪਣੇ ਸ਼ੁੱਧ ਆਸਣ ਲਗਾ ਕੇ, ਸ਼ੁੱਧ ਚਿੱਤ ਹੋ ਕੇ ਤੁਸੀਂ ਧਿਆਨ ਲਗਾਉਂਦੇ ਹੈ, ਤਾਂ ਭਗਵਤੀ ਨਿਸ਼ਚਿਤ ਹੀ ਨਿਸ਼ਚਿਤ ਹੀ ਤੁਹਾਡੀ ਮਨੋਕਾਮਨਾ ਪੂਰਨ ਕਰੇਗੀ, ਕਿਉਂਕਿ ਇਹੀ ਭਗਵਤੀ ਤ੍ਰਿਗੁਣ ਸਵਰੂਪਣੀ ਹੈ। ਮਹਾਲਕਸ਼ਮੀ ਚ ਮਹਾਕਾਲੀ ਸਹਿ ਪ੍ਰੋਕਤਾ ਮਹਾਸਰਸਵਤੀ ਈਸ਼ਵਰੀ ਪੁੰਨਿਅਮ ਪਾਪਾ ਨਾਮ ਸਰਵ ਲੋਕ ਮਹੇਸ਼ਵਰੀ। ਇਹ ਭਗਵਤੀ ਤ੍ਰਿਗੁਣ ਸਵਰੂਪਣੀ ਮਹਾਸਰਸਵਤੀ ਮਹਾਕਾਲਿਕਾ ਉਹ ਮਹਾਲਕਸ਼ਮੀ ਸਵਰੂਪਣਾ, ਇਹੀ ਦੋ ਤਰ੍ਹਾਂ ਦੇ ਜੋ ਕਰਮ ਹਨ, ਪੁੰਨ ਕਰਮ ਔਰ ਪਾਪ ਕਰਮ, ਇਹਨਾਂ ਕਰਮਾਂ ਦੀ ਹੀ ਈਸ਼ਵਰੀ ਹੈ, ਇਹਨਾਂ ਕਰਮਾਂ ਦੀ ਹੀ ਈਸ਼ਵਰੀ ਹੈ, ਪੁੰਨ ਔਰ ਪਾਪ ਕਰਮਾਂ ਦੀ ਈਸ਼ਵਰੀ ਹੈ। ਕਹਿਣ ਦਾ ਭਾਵ ਇਸ ਪੂਰੇ ਸੰਸਾਰ ਦੀ ਈਸ਼ਵਰੀ ਹੈ ਔਰ ਉਸ ਈਸ਼ਵਰੀ ਦਾ ਤ੍ਰਿਗੁਣ ਸਵਰੂਪਣੀ ਤ੍ਰਿਗੁਣ ਸਵਰੂਪਣੀ ਮਾਂ ਜਗਦੰਬਾ ਭਗਵਤੀ ਜੀ ਦਾ ਧਿਆਨ ਕਰਕੇ ਤੁਸੀਂ ਆਪਣੇ ਇਸ ਆਰਾਧਨ ਨੂੰ ਪੂਰਾ ਕਰੋ। ਮੈਨੂੰ ਵਿਸ਼ਵਾਸ ਹੈ, ਕਿਉਂਕਿ ਭਗਵਤੀ ਜੀ ਜਦੋਂ ਵੀ ਕਿਸੇ ਵਿਸ਼ਵਾਸ ਦੇ ਨਾਲ ਕੋਈ ਕੰਮ ਕੀਤਾ ਜਾਂਦਾ, ਉਸ ਨੂੰ ਨਿਸ਼ਚਿਤ ਰੂਪ ਦੇ ਵਿੱਚ ਪੂਰਨ ਕਰਦੀ ਹੈ। ਯਮ ਯਮ ਚਿੰਤਯਤੇ ਕਾਮਮ ਤਮ ਤਮ ਪ੍ਰਾਪਨੋਤੀ ਨਿਸ਼ਚਿਤਮ। ਭਗਵਤੀ ਜਦੋਂ ਵੀ ਭਗਵਤੀ ਜੀ ਦਾ ਚਿੰਤਨ ਕਰਕੇ ਅਸੀਂ ਕੋਈ ਵੀ ਆਰਾਧਨ, ਪੂਜਨ, ਜਪ, ਤਪ, ਵਰਤ, ਨੇਕ ਕੰਮ, ਦਾਨ, ਪੁੰਨ, ਜੋ ਵੀ ਅਸੀਂ ਕਰਮ ਕਰਦੇ ਹਾਂ, ਭਗਵਤੀ ਜੀ ਦਾ ਧਿਆਨ ਕਰਕੇ ਜੋ ਵੀ ਅਸੀਂ ਸਾਤਵਿਕ ਔਰ ਪੁੰਨ ਕੰਮ ਔਰ ਸ਼ੁਭ ਕਰਮ ਕਰਦੇ ਹਾਂ, ਮਾਂ ਭਗਵਤੀ ਨਿਸ਼ਚਿਤ ਹੀ ਉਸ ਨੂੰ ਪੂਰਨ ਕਰਦੀ ਹੈ। ਤੇ ਅੱਜ ਚਤੁਰਥ ਨਵਰਾਤਰੀ ਹੈ। ਅਸੀਂ ਸਾਰੇ ਦੇਸ਼ ਵਾਸੀਆਂ ਨੇ, ਪ੍ਰਦੇਸ਼ ਵਾਸੀਆਂ ਨੇ ਇਹ ਸੰਕਲਪ ਲੈਣਾ ਹੈ ਕਿ ਸਾਡਾ ਘਰ ਜਿਵੇਂ ਚਾਰ ਦਿਸ਼ਾ ਤੋਂ ਸੁਰੱਖਿਅਤ ਹੋਣਾ ਚਾਹੀਦਾ ਹੈ, ਉਵੇਂ ਹੀ ਸਾਡਾ ਦੇਸ਼ ਵੀ ਚਾਰੋਂ ਦਿਸ਼ਾਵਾਂ ਤੋਂ ਸੁਰੱਖਿਅਤ ਹੋਣਾ ਚਾਹੀਦਾ ਹੈ। ਸਾਨੂੰ ਆਪਣੇ ਦੇਸ਼ ਦੇ ਪ੍ਰਤੀ ਪੂਰੀ ਤਰ੍ਹਾਂ ਸਮਰਪਿਤ ਭਾਵ ਦੇ ਨਾਲ ਕੰਮ ਕਰਨਾ ਚਾਹੀਦਾ ਹੈ, ਕਿਉਂਕਿ ਭਗਵਤੀ ਜੀ ਇਹ ਜੋ ਮਾਤਰ ਭੂਮੀ ਹੈ, ਮਾਤਰ ਭੂਮੀ ਵੀ ਇੱਕ ਭਗਵਤੀ ਜੀ ਦਾ ਸਰੂਪ ਹੈ। ਆਪਣੀ ਮਾਤਰ ਭੂਮੀ ਦਾ ਵੰਦਨ ਕਰਨਾ, ਆਪਣੀ ਮਾਤਰ ਭੂਮੀ ਦੇ ਪ੍ਰਤੀ ਅਸੀਂ ਇਮਾਨਦਾਰ ਰਹਿਣਾ, ਆਪਣੀ ਮਾਤਰ ਭੂਮੀ ਦੀ ਰੱਖਿਆ ਦੇ ਲਈ ਸਦੈਵ ਤਤਪਰ ਰਹਿਣਾ, ਇਹ ਵੀ ਇੱਕ ਭਗਵਤੀ ਜੀ ਦਾ ਆਰਾਧਨ ਹੈ। ਕਿਉਂਕਿ ਜਦੋਂ ਅਸੀਂ ਭਾਰਤ ਮਾਤਾ ਦਾ ਵੀ ਸਰੂਪ ਚਿੱਤਰ ਦੇਖਦੇ ਹਾਂ, ਤਾਂ ਮਾਂ ਭਗਵਤੀ ਦੇ ਹੱਥ ਦੇ ਵਿੱਚ ਜੋ ਉਹੀ ਸਰੂਪ ਹੈ ਜੋ ਅਸੀਂ ਦੁਰਗਾ ਦੇਵੀ ਦਾ ਸਰੂਪ ਦੇਖਦੇ ਹਾਂ। ਮਾਂ ਭਗਵਤੀ ਭਾਰਤ ਮਾਤਾ ਇੱਕ ਹੀ ਸਰੂਪ ਹੈ, ਕਿਉਂਕਿ ਭਾਰਤ ਪੁੰਨ ਭੂਮੀ ਹੈ, ਦੇਵ ਭੂਮੀ ਹੈ। ਇਸੇ ਧਰਾ ਦੇ ਉੱਪਰ ਸ਼੍ਰੀਮਨ ਨਾਰਾਇਣ ਜੀ ਨੇ ਵੱਖ-ਵੱਖ ਅਵਤਾਰ ਲਏ ਨੇ। ਮਾਂ ਸ਼ਕਤੀ ਜਗਦੰਬਾ ਵਿੰਧਿਆਚਲ ਵਾਸਨੀ ਬਣ ਕੇ ਭਗਵਾਨ ਕ੍ਰਿਸ਼ਨ ਜੀ ਦੇ ਨਾਲ ਇਸ ਧਰਤੀ ਤੇ ਅਵਤਰਿਤ ਹੋਈ ਥੀ। ਮਾਂ ਭਗਵਤੀ ਜਗਤ ਜਨਨੀ ਮਾਂ ਸੀਤਾ, ਮਾਂ ਜਗਤ ਜਨਨੀ ਮਾਂ ਰਾਧਾ, ਮਾਂ ਜਗਤ ਜਨਨੀ ਮਾਂ ਰੁਕਮਣੀ ਔਰ ਅਨੇਕੋਂ ਅਨੇਕ ਆਪਣੇ ਅੰਸ਼ ਅਵਤਾਰ ਲੈ ਕੇ ਕੇਵਲ ਔਰ ਕੇਵਲ ਇਸ ਭਾਰਤ ਭੂਮੀ ਦੀ ਪਵਿੱਤਰ ਧਰਾ ਦੇ ਉੱਪਰ ਮਾਂ ਭਗਵਤੀ ਅਵਤਰਿਤ ਹੋਈ ਹੈ। ਇਸ ਲਈ ਇੱਕ ਮੰਦਰ ਦੇ ਸਮਾਨ ਸਾਡੀ ਭਾਰਤ ਭੂਮੀ ਪਵਿੱਤਰ ਹੈ। ਸਾਨੂੰ ਇਸ ਭਾਰਤ ਦੀ ਰੱਖਿਆ ਦੇ ਲਈ, ਆਂਤਰਿਕ ਔਰ ਬਾਹਰੀ ਰੱਖਿਆ ਦੇ ਲਈ ਸਦੈਵ ਤਤਪਰ ਰਹਿਣਾ ਚਾਹੀਦਾ ਹੈ। ਅਸੰਖਯ ਲੋਕ ਭਾਰਤ ਦੇ ਟੁਕੜੇ ਕਰਨੇ ਦੇ ਲਈ ਅੱਜ ਤਤਪਰ ਨੇ। ਅਲੱਗ-ਅਲੱਗ ਤਰ੍ਹਾਂ ਦੇ ਲੋਕਾਂ ਨੂੰ ਭਰਮ ਭੁਲੇਖੇ ਦੇ ਵਿੱਚ ਪਾਉਣ ਲਈ ਅਲੱਗ-ਅਲੱਗ ਗੱਲਾਂ ਚਲਾਈਆਂ ਜਾ ਰਹੀਆਂ। ਤੁਸੀਂ ਲੋਕਾਂ ਨੇ ਕਿਸੇ ਨੇ ਵੀ ਉਹਨਾਂ ਭੁਲੇਖਿਆਂ ਦੇ ਵਿੱਚ ਨਹੀਂ ਆਉਣਾ, ਕਿਉਂਕਿ ਤੁਸੀਂ ਆਪ ਸਭ ਲੋਕ ਪੜ੍ਹੇ ਲਿਖੇ ਹੋ, ਕਿਉਂਕਿ ਤੁਹਾਡੇ ਦੁਆਰਾ ਇੱਕ ਵੀ ਗਲਤ ਚੱਕਿਆ ਹੋਇਆ ਕਦਮ ਇਸ ਦੇਸ਼ ਦੀ ਇਸ ਦੇਸ਼ ਦੀ ਸੰਪਰਭੂਤਾ ਨੂੰ ਨੁਕਸਾਨ ਪਹੁੰਚਾ ਸਕਦਾ ਹੈ, ਕਿਉਂਕਿ ਅਖੀਰ ਦੇ ਵਿੱਚ ਜੋ ਵੀ ਨੁਕਸਾਨ ਹੁੰਦਾ ਹੈ, ਉਹ ਸਾਡਾ ਹੁੰਦਾ ਹੈ, ਸਾਡੇ ਦੇਸ਼ ਦਾ ਹੁੰਦਾ ਹੈ, ਸਾਡੇ ਦੇਸ਼ ਦੀ ਇਸ ਪਵ- ਪਵਿੱਤਰ ਸੰਪਤੀ ਦਾ ਹੁੰਦਾ ਹੈ। ਇਸ ਲਈ ਮੈਂ ਅੱਜ ਚੌਥੇ ਨਵਰਾਤਰੇ ਦੇ ਉੱਪਰ ਆਪਣੇ ਦੇਸ਼ ਦੀ ਜਨਤਾ ਨੂੰ ਇਹ ਨਿਵੇਦਨ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਕਿਸੇ ਵੀ ਐਸੇ ਲੋਕਾਂ ਦੇ ਮਗਰ ਨਹੀਂ ਲੱਗਣਾ ਹੈ ਜੋ ਸਾਨੂੰ ਇਸ ਦੇਸ਼ ਦੇ ਦੇ ਪ੍ਰਤੀ ਇਸ ਦੇਸ਼ ਦੇ ਪ੍ਰਤੀ ਉਕਸਾਉਂਦੇ ਨੇ ਸਾਡੀ ਸੰਪਤੀ ਤੋੜਨ ਦੇ ਲਈ, ਜਾਂ ਸਾਨੂੰ ਕੋਈ ਅਜਿਹਾ ਕੁਕਰਮ ਕਰਨੇ ਲਈ ਕਹਿੰਦੇ ਆ ਜੋ ਕਿ ਸਾਡੇ ਦੇਸ਼ ਦਾ ਕਾਨੂੰਨ ਔਰ ਸਾਡੇ ਦੇਸ਼ ਦੀ ਮਰਿਆਦਾ, ਧਰਮ ਉਸ ਚੀਜ਼ ਦੀ ਸਾਨੂੰ ਆਗਿਆ ਨਹੀਂ ਦਿੰਦਾ ਹੈ। ਇਸ ਲਈ ਮੈਂ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਆਪ ਲੋਕ ਜਿਵੇਂ ਅੱਜ ਦੁਰਗਾ ਦੇਵੀ ਦਾ ਪੂਜਨ ਕਰੋਗੇ, ਉਸੇ ਤਰ੍ਹਾਂ ਆਪਣੀ ਭਾਰਤ ਭੂਮੀ ਦਾ, ਮਾਤਰ ਭੂਮੀ ਦਾ ਵੀ ਪੂਜਨ ਕਰੋ। ਸਵੇਰ ਨੂੰ ਉੱਠ ਕੇ ਜਦੋਂ ਵੀ ਅਸੀਂ ਪਹਿਲਾ ਕਦਮ ਧਰਨੇ, ਪਹਿਲਾ ਕਦਮ ਧਰਨੇ ਤੋਂ ਪਹਿਲਾਂ ਜਦੋਂ ਅਸੀਂ ਆਪਣੇ ਹੱਥ ਦੇਖਦੇ ਹਾਂ ਤਾਂ ਉਹ ਸ਼ਲੋਕ ਪੜ੍ਹਦੇ ਹਾਂ, ਕਰਾਗਰੇ ਵਸਤੇ ਲਕਸ਼ਮੀ, ਕਰ ਮਧੇ ਮਾ ਸਰਸਵਤੀ, ਕਰ ਮੂਲੇ ਤੂੰ ਗੋਬਿੰਦੇ, ਪ੍ਰਾਤੇ ਕਰ ਦਰਸ਼ਨਮ। ਇਸੇ ਤਰ੍ਹਾਂ ਅਸੀਂ ਆਪਣੇ ਹੱਥਾਂ ਦੇ ਲਈ, ਆਪਣੇ ਹੱਥਾਂ ਦਾ ਇਸ ਲਈ ਬੰਦਨ ਕਰਦੇ ਹਾਂ ਕਿ ਇਹਨਾਂ ਹੱਥਾਂ ਦੇ ਨਾਲ ਹੀ ਅਸੀਂ ਲਕਸ਼ਮੀ ਦਾ ਕਮ ਲਕਸ਼ਮੀ ਦਾ ਆਰਾਧਨ ਕਰਨਾ, ਲਕਸ਼ਮੀ ਕਮਾਣੀ ਹੈ, ਧਨ ਕਮਾਣਾ ਹੈ। ਇਹਨਾਂ ਹੱਥਾਂ ਦੇ ਨਾਲ ਹੀ ਅਸੀਂ ਵਿੱਦਿਆ ਪ੍ਰਾਪਤੀ ਕਰਨੀ, ਆਪਣੀ ਕਲਮ ਚਲਾਣੀ ਹੈ ਔਰ ਇਹਨਾਂ ਹੱਥਾਂ ਲਈ ਜੋ ਭਗਵਾਨ ਕ੍ਰਿਸ਼ਨ ਨੇ ਕਰਮ ਕਰਨੇ ਦਾ ਸਾਨੂੰ ਸੰਦੇਸ਼ ਦਿੱਤਾ ਹੈ ਔਰ ਇਹਨਾਂ ਹੱਥਾਂ ਦੇ ਨਾਲ ਹੀ ਕਰਨਾ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਇਹਨਾਂ ਹੱਥਾਂ ਦੇ ਨਾਲ ਅਸੀਂ ਹਮੇਸ਼ਾ ਨੇਕ ਕੰਮ ਕਰੀਏ। ਇਹ ਸਾਡੇ ਹੱਥ ਲੋਕਾਂ ਨੂੰ ਸਹਾਇਤਾ ਦੇ ਲਈ ਉੱਠਣ, ਨਾ ਕਿ ਸਾਡੀ ਸੰਪਤੀ ਦੇ ਨੁਕਸਾਨ ਦੇ ਲਈ ਉੱਠਣ। ਤੇ ਮੈਂ ਇਹਨਾਂ ਸ਼ਬਦਾਂ ਦੇ ਨਾਲ ਇੱਕ ਵਾਰ ਫਿਰ ਆਪ ਸਭ ਨੂੰ ਮਾਂ ਭਗਵਤੀ ਜੀ ਦੇ ਚੌਥੇ ਨਵਰਾਤਰੇ ਦੇ ਉੱਪਰ ਲੱਖ ਲੱਖ ਵਧਾਈਆਂ ਦਿੰਦਾ। ਬੋਲੀਏ ਸਿਆਪਤੀ ਰਾਮਚੰਦਰ ਕੀ ਜੈ। ਜੈਕਾਰਾ ਮਾਂ ਜਗਦੀ ਜੋਤਾਂ ਵਾਲੀ ਮਾਂ ਨੈਣਾ ਦੇਵੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਸਰਵੇ ਭਵੰਤੂ ਸੁਖਿਨਾ, ਸਰਵੇ ਸੰਤੂ ਨਿਰਾਮੈ, ਸਰਵੇ ਭਦਰਾਣੀ ਪਸ਼ੰਤੂ, ਮਾ ਕਸ਼ਚਿ ਦੁਖ ਭਾਗ ਭਵੇਤ। ਓਮ ਸ਼ਾਂਤੀ ਸ਼ਾਂਤੀ ਸ਼ਾਂਤੀ।